ਇਸ ਵੇਲੇ ਦੀ ਵੱਡੀ ਖਬਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਟਾਂਡਾ ਉੜਮੜ ਅਧੀਨ ਪੈਂਦੇ ਪਿੰਡ ਕਮਾਲਪੁਰ ਦੇ ਇੱਕ ਨੌਜਵਾਨ ਨੇ ਆਪਣੇ ਆਪ ਨੂੰ ਇੱਕ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਇਸ ਸਮਾਪਤ ਕਰ ਲਈ ਹੈ। ਬਾਕੀ ਕੀ ਕਿਹਾ ਉਸਦੇ ਪਰਿਵਾਰ ਨੇ ਤੁਸੀਂ ਵੀ ਜਰੂਰ ਸੁਣੋ। ਕਈ ਸਾਲਾਂ ਨੂੰ ਸੈਂਟਰਲ ਸੋਲਫੇਸ ਵਿੱਚ ਜੀਵਨ ਜੰਗਲ ਦੇ ਬਚਾਅ ਹੋ ਜਾਂਦਾ ਹੀਗਾ ਪਰ ਮੁਸ਼ਕਿਲ ਹੋਈ ਹਾਲ ਹੀ ਨੇ। ਜਾਪੜਿਆ ਨੂੰ ਮਾਰਨ ਦੀ ਕੋਸ਼ਿਸ਼ ਕਰਨੀ ਜਾਂ ਕੁਝ ਕੜਾ ਬੇਟਾ ਸੀਗਾ ਹਾਂਜੀ ਮੇਰਾ ਬੇਟਾ ਕਿਸ ਤਰ੍ਹਾਂ ਹੋ ਗਿਆ ਸਾਰਾ ਉਹਦੇ ਰਹਿ ਤਾਂ ਨਹੀਂ ਉਹ ਉਹਦੇ ਰਹੀ ਪਤਾ ਨਹੀਂ ਕੀ ਕੀਤਾ ਨੇ ਸਕੂਟਰੀ ਭੰਦਾ ਸੀ ਮੈਂ ਪਤਾ ਨਹੀਂ ਕੀ ਹੋਇਆ ਇਹਨਾਂ ਨੂੰ ਨਸ਼ਾ ਕਰਵਾਉਣ ਨੂੰ ਪੈਸੇ ਮੰਗਦਾ ਸੀ ਜੀ ਇਹ ਦਰਤੀਆਂ ਕੋਠੇ ਉਤੋਂ ਨਹੀਂ ਆਈਆਂ ਮੈਂ ਆਪਣਾ ਘਰ ਕੋਲ ਕੇ ਅੰਦਰ ਬਾੜੇ ਅੰਦਰ ਬਾੜ ਕੇ ਮੈਂ ਕਿਹਾ ਮੈਂ ਇਹਨੂੰ ਦੇਖਾਂ ਕੀ ਭੰਨੀ ਜਾਂਦਾ ਮੈਂ ਹਜੇ ਗਈ ਨਹੀਂ ਆਫ ਜਾ ਆ ਗਿਆ ਮੁੰਡਾ ਮੈਂ ਪਿਠਾਇਆ ਫੜ ਕੇ ਪਿਠਾਇਆ ਮੈਂ ਤਾਂ ਪਾਣੀ ਪੀ ਕੀ ਹੋ ਰਹੀ ਬਸ ਉਹ ਨਹੀਂ ਜਾਵੇ ਇਹਦਾ ਤੋੜ ਕੇ ਆ ਕੇ ਮੈਂ ਮੰਗਦਾ ਮੈਂ ਪੈਸੇ ਮੰਗਦਾ ਮੈਂ ਤੇ ਮੈਂ ਦਸ ਮੰਗ ਲਈ ਹੋਣੀ ਤੋਂ ਮੰਗਦਾ ਉਹ ਕਰਦਾ ਤਾਂ ਬਾਹਰ ਨਿਕਲਿਆ ਤੋਂ ਬੰਦ ਦੀ ਕੋਈ ਮਾਰ ਨਹੀਂ ਬੱਸ ਤੇ ਨਸ਼ਾ ਕੋਲੋਂ ਦਾ ਨਸ਼ਾ ਕਰਦਾ ਸੀ ਨਸ਼ਾ ਤਾਂ ਬਹੁਤ ਦੇਰ ਤੱਕ ਦਾ ਕਈ ਵਾਰੀ ਇਹ ਸੈਂਟਰਾਂ ਤੋਂ ਸੁੱਤੇ ਹੋਣੇ ਤੇ ਤੁਸੀਂ ਹੁਣ ਮੋੜਨ ਦੀ ਕੋਸ਼ਿਸ਼ ਬੱਚਾ ਛੋਟਾ ਜਿਹਾ ਮੋੜਨ ਦੀ ਕੋਸ਼ਿਸ਼ ਵੀ ਕੀਤੀ ਮੈਂ ਉਹਨੂੰ ਬਾਹਰ ਮੇਰੇ ਆ ਆਪਣੇ ਘਰ ਨੂੰ ਉਧਰੋਂ ਚੱਲਾਇਆ ਮੈਂ ਹਜੇ ਅੰਦਰ ਆਪਾਂ ਨਿਕਲ ਕੇ ਉਹ ਵੀ ਮਾਰ ਲੈਂਦਾ ਸਾਨੂੰ ਫੇਮ ਹੋਣਾ ਸਾਨੂੰ ਦਿੱਤਾ ਠੀਕ ਹੈ ਸਾਡੇ ਕੋਲ ਇੱਕ ਲੀਆ ਆ ਜਿਹਦੇ ਸਿਰਚ ਆਪਣੇ ਉਹਨਾਂ ਦੇ ਘਰ ਦੇ ਕਹਿਣ ਦੇ ਮੁਤਾਬਕ ਵੀ ਇਹਨੇ ਆਪ ਗੋਲੀ ਮਾਰੀ ਹੈ ਨਾਮ ਉਹਦਾ ਜਿਹੜਾ ਲਾਭ ਸਿੰਘ ਸਨ ਅਫਸਰ ਸਿੰਘ ਕਮਾਲਪੁਰੋਂ ਦੇ ਪਿੰਡ ਸੀਗਰ ਸਾਡੇ ਕੋਲ ਤਾਂ ਬਰੌਡ ਡੈਟ ਆਇਆ ਹੈ ਜੀ ਅੰਮ੍ਰਿਤ ਜਦੋਂ ਲੇਕੇ ਉਹਦੀ ਉੱਥੇ ਵੈਥ ਹੋ ਚੁੱਕੀ ਸੀ ਸਾਡੇ ਕੋਲ ਤਾਂ ਬਰੌਡ ਡੈਟ ਆਇਆ ਹੈ ਉਹ ਕਿੰਨੇ ਵਜੇ ਦੇ ਕਰੀਬ ਆਇਆ ਸਾਡੇ ਕੋਲ 3 ਵਜੇ ਦੇ ਕਰੀਬ ਆਇਆ ਹੈ 10 ਮਿੰਟ ਪਹਿਲਾਂ ਫੋਨ ਹੌਟ ਹੋ ਰਿਹਾ ਜਿਹੜਾ ਇਨਫੀਮੇਸ਼ਨ ਆਈ ਸੀ ਕਿ ਜਿਹੜੀ ਮੋਰ ਦੇ ਨਾਲ ਡੈਥ ਹੋਈ ਹੈ ਉਹ ਲੈ ਕੇ ਆਇਆ। ਤੋਂ ਆਕਮਤ ਜਿਹੜਾ ਇੱਕ ਮਾਲਾਪੁਰ ਦਾ ਲਾਪ ਸਿੰਘ ਪੁੱਤਰ ਸਰਜੀ ਸਿੰਘ ਉਹ ਵਰਲੰਟ ਸਿੰਘ ਜੀ ਸਾਹਿਬ ਦਾ ਕਰੀਮ ਹੈ। ਇਹ ਜਿੰਮ ਦਾ ਦਾ ਕੰਮ ਸੀਗਾ ਤੇ ਉਹ ਅੱਜ ਤੋਂ ਹੁਣ ਦੇਖਿਆ ਤੇ ਇਹ ਹੈੱਡ ਦੇ ਵਿੱਚ ਕੋਲ ਬੁਲਟ ਲੱਗ ਕੇ ਜਿਹੜੀ ਦੀ ਡੈਥ ਹੋਈ ਕੱਪਸਾ ਨੂੰ ਹੋਇਆ। ਬਾਕੀ ਜਿਹੜਾ ਇਹਦਾ ਵੈਪਨ ਹੈਗਾ ਜਿਹੜੂ ਟੀਮ ਅਸੀਂ ਮੌਕੇ ਤੇ ਭੇਜੀ ਹੈ ਉਹ ਵੈਰੀਫਾਈ ਕਰਦੇ ਕਿ ਆਪਾਂ ਜਿਹੜਾ ਉਹ ਪਸੰਗੀ ਹੈ ਦਾ ਕੋਈ ਰਿਪੋਰਟ ਨਹੀਂ ਜੋ ਵੀ ਹੈ ਉਹ ਪਰ ਵੀ ਤਸਦੀਕ ਕਰ ਸਕਦੇ ਹਾਂ।